ਜੋ ਪਿਛਲੇ ਦਿਨੀ ਫਲੱਡ ਆਇਆ ਪੰਜਾਬ ਦੇ ਵਿੱਚ ਜਿੰਨਾ ਬੁਰਾ ਹਾਲ ਆ ਇਹ ਸਾਡਾ ਏਰੀਆ ਸੁਲਤਾਨਪੁਰ ਲੋਧੀ ਜਿਹੜਾ ਆ ਇਹ ਹੈ ਹੀ ਦਰਿਆਈ ਏਰੀਆ ਵਾ ਕੁਸ਼ਮਈ ਦਾ ਏਰੀਆ ਵਾ ਇੱਥੇ ਬਹੁਤ ਸਾਰੇ 40 50 ਪਿੰਡ ਜਿਹੜੇ ਪ੍ਰਭਾਵਿਤ ਹੋਏ ਆ ਡੁੱਬੇ ਹੋਏ ਆ ਤੇ ਉਹਨਾਂ ਨੂੰ ਇੱਕ ਤਾਂ ਇੱਥੋਂ ਦਾ ਜਾਇਦਾਦ ਦੇਣ ਵਾਸਤੇ ਹਾਲਾਤ ਦੇਖਣ ਵਾਸਤੇ ਲੋਕਾਂ ਨੂੰ ਮਿਲਣ ਵਾਸਤੇ ਉਹਨਾਂ ਦੀਆਂ ਮੁਸ਼ਕਲਾਂ ਦੇਖਣ ਵਾਸਤੇ ਤੇ ਅਸੀਂ ਇੱਥੇ ਲੋਕ ਬੁਲਾ ਕੇ ਅਸੀਂ ਉਹਨਾਂ ਨੂੰ ਰਿਕਵੈਸਟ ਕੀਤੀ ਤੇ ਫੇ ਗਿਆਨੀ ਜੀ ਦੇ ਨਾਲ ਗੁਰਪ੍ਰਤਾ ਸਿੰਘ ਬਡਾਲਾ ਜੀ ਬੀਬੀ ਜ਼ਗੀਰਤੌਰ ਜੀ ਚੰਦੂ ਮਾਲ ਰਾਜ ਸਾਰੇ ਇੱਥੇ ਪਹੁੰਚੇ ਕਰੇ ਲਈ ਬਾਬਾ ਇਹਨਾਂ ਵਾਸਤੇ ਸਰਪੰਚ ਸਾਹਿਬ ਕਿਹੜੀ ਲਾਗਤ ਮੰਗਦੀ ਲੈ ਕੇ ਆਏ ਨੇ ਜੱਟ ਸਾਹਿਬ ਇਹਨਾਂ ਵਾਸਤੇ ਜਿਵੇਂ ਉੱਤੋਂ ਮੀਂਹ ਪੈ ਰਿਹਾ ਕੁਛ ਤਾਂ ਤਰਪਾਲਾਂ ਹੈਗੀਆਂ ਦੇਖੋ ਕੁਝ ਮਛਤਾਂਣੀਆਂ ਹੈਗੀਆਂ ਹੋਰ ਕੁਝ ਖਾਨ ਦਾ ਸਮਾਨ ਹੈਗਾ ਤੇ ਉਸ ਤੋਂ ਇਲਾਵਾ ਫਿਰ ਜਦੋਂ ਲੋਡ ਪਾਉਗੇ ਅੱਗੇ ਤੋਂ ਡੀਜ਼ਲ ਜਦੋਂ ਬੰਦ ਬੰਨਣਿਆ ਪੂਰੀ ਡੀਜ਼ਲ ਵਾਸਤੇ ਵੀ 5000 ਲੀਟਰ ਦਾ ਅਨਾਉਂਸ ਕੀਤਾ ਹੈ ਤੇ ਕੱਲ ਮੈਂ ਤੁਹਾਡੀ ਇੱਕ ਖਬਰ ਕਰਕੇ ਆਇਆ ਸੀਗਾ ਮੈਂ ਉਹਦੇ ਵਾਸਤੇ ਮਾਫੀ ਮੰਗਦਾ ਕਿਉਂਕਿ ਤਕਨੀਕੀ ਕਾਰਨ ਕਰਕੇ ਮੇਰਾ ਰੈਡਾ ਕਿ ਮਾਈਕ ਬੰਦ ਹੋ ਗਿਆ ਸੀਗਾ ਦਲਾਖਾ ਕੁਛ ਸਵਾਲਾਂ ਦੀ ਗੱਲ ਕਰ ਰਹੇ ਸੀਗੇ ਜੀ ਮੇਰੇ ਕੋਲ ਸਵਾਲਾਂ ਜਵਾਬ ਦੇ ਰਹੇ ਸੀਗੇ ਕੱਲ ਚੱਲ ਰਹੀ ਸੀ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦੀ ਤੁਸੀਂ ਇਹਨਾਂ ਕੋਲ ਕੋਈ ਆਸ ਰੱਖਦੇ ਹੋ ਜਾਂ ਅੱਜ ਤੱਕ ਜਿਆਦਾ ਦੇ ਵੀ 22 ਦਿਨ ਤੋਂ ਹੜ੍ਹ ਆਏ ਹੋਏ ਨੇ ਇਹਨਾਂ ਵੱਲੋਂ ਕੋਈ ਰਾਹਤ ਸਮਗਰੀ ਜਾਂ ਕੋਈ ਮਦਦ ਕਿਸਾਨਾਂ ਵਾਸਤੇ ਪਿੰਡ ਵਾਸੀਆਂ ਵਾਸਤੇ ਕੋਈ ਇਸ ਲਈ ਕੋਈ ਪਹੁੰਚੀ ਹੈ ਨਹੀਂ ਜੀ ਕੁਛ ਨਹੀਂ ਆਇਆ ਖਾਸ ਕਰਕੇ ਪੰਜਾਬ ਦੀ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਡੇ ਵੱਡੇ ਦਾਅਵੇ ਕਰ ਰਹੇ ਸੀਗੇ ਕਿ ਮੈਂ ਬੱਕਰੀ ਮੁਰਗੀ ਤੱਕ ਮਰੇ ਦੇ ਪੈਸੇ ਦਵਾਵਾਂਗਾ ਤੁਹਾਡੇ ਇਸ ਮਾਰੇ ਕੀ ਵਿਚਾਰ ਨੇ ਹਲੇ ਅਸੀਂ ਸ਼ਾਇਦ ਬੱਕਰੀਆਂ ਜਾਂ ਮੁਰਗੀਆਂ ਮਰੀਆਂ ਮਾਰੇ ਪਤਾ ਨਹੀਂ ਲੱਗਾ ਜੇ ਇਦਾਂ ਦਾ ਹੋਇਆ ਤਾਂ ਅਸੀਂ ਰਿਕਵੈਸਟ ਕਰ ਲਾਂਗੇ ਭਗਵਾਨ ਰੰਗੇ ਨੂੰ ਤੇ ਦੱਸ ਦੇਣਗੇ ਤੇ ਗਾਇਆਂ ਮੱਝਾਂ ਜੀ ਉਹ ਸਾਡੇ ਇੱਥੇ ਮਰੀਆਂ ਜੀ ਉਹਦਾ ਤਾਂ ਨਹੀਂ ਕੁਝ ਮਿਲਿਆ ਬਾਕੀ ਜੈ ਮਿਲੂ ਉੱਤੇ ਬੜੀ ਗੱਲ ਥੈਂਕ ਯੂ ਉਹਨਾਂ ਦਾ ਬਹੁਤ ਬਹੁਤ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਜਦੋਂ ਕਿ ਹੁਣ ਮੌਜੂਦਾ ਸਰਕਾਰਾਂ ਜਿਹੜੀਆਂ ਕਿਸਾਨਾਂ ਦੇ ਨਾਲ ਨਹੀਂ ਖੜੀਆਂ ਹੋ ਰਹੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਪਾਣੀ ਹੜਾਂ ਦਾ ਘਟ ਜਾਵੇਗਾ ਅਤੇ ਜ਼ਮੀਨੀ ਲੈਵਲ ਤੇ ਕੰਮ ਕਰਨਾ ਪਵੇਗਾ ਜਿਵੇਂ ਕਿ ਕਿਸਾਨਾਂ ਨੂੰ ਬਹੁਤ ਚੀਜ਼ਾਂ ਦੀ ਲੋੜ ਪਵੇਗੀ ਆਪਣੀਆਂ ਜ਼ਮੀਨਾਂ ਨੂੰ ਪਹਿਲਾਂ ਹੀ ਤਰਾਪ ਜਾਉ ਕਰਨ ਲਈ ਤੇ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਮੁਆਵਜ਼ਾ ਮਿਲੇਗਾ ਤੇ ਸਰਕਾਰਾਂ ਇਹਨਾਂ ਸਾਰੇ ਕੰਮਾਂ ਦੇ ਵਿੱਚ ਇਹਨਾਂ ਦੀ ਮਦਦ ਤੇ ਰੰਗੀਆਂ ਅੱਗੇ ਤਾਂ ਨਹੀਂ ਹੋਈ ਜੀ ਪਿਛਲੇ 20-25 ਸਾਲ ਤੋਂ ਜਿੰਨਾ ਕਹੀ ਜਾਣਦੇ ਆ ਤੇ ਬਾਕੀ ਹੁਣ ਤਾਂ ਕਹਿ ਨਹੀਂ ਸਕਦੇ ਬਸ ਇਹ ਆਸ ਹੈ ਨਹੀਂ ਆਸ ਨਹੀਂ ਹੈ ਜੀ ਭਾਜੀ ਨੂੰ ਬੁਲਾਉਂਦਾ ਸੀ ਭਾਜੀ ਕਰਕੇ ਖੜਾ ਰਿਹਾ ਉਹ ਗਏ ਉਹ ਬੂਟ ਚ ਗਏ ਆ ਮਤਲਬ ਕਿਸਾਨ ਜਿੰਨੇ ਵੀ ਆ ਇਹ ਅੱਜ ਤੱਕ ਪਿਛਲੇ ਸਮੇਂ ਦਾ ਆਪਾਂ ਹਰ ਦੇਖਿਆ 88 ਦੇ ਹਰ ਦੇਖਿਆ ਸਾਰੇ ਦੇਖਿਆ ਉਦੋਂ ਵੀ ਨਾ ਕੁਛ ਰਹੇ ਨੇ ਸਰਕਾਰ ਮਜਬੂਰ ਉਸ ਸਮੇਂ ਦੀਆਂ ਮੌਜੂਦਾ ਸਰਕਾਰਾਂ ਤੋਂ ਤੇ ਇਹ ਸਮੇਂ ਵੀ ਜਿਹੜੀਆਂ ਸਰਕਾਰਾਂ ਮੌਜੂਦਾ ਸਰਕਾਰਾਂ ਨੇ ਉਹਨਾਂ ਤੋਂ ਨਾ ਕੁਛ ਨਹੀਂ ਭਾਜੀ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਨਾ ਕੁਛ ਨਹੀਂ ਬਹੁਤ ਜ਼ਿਆਦਾ ਸ਼ਾਇਦ ਪਹਿਲੀਆਂ ਤਾਂ ਕੁਝ ਕੀਤਾ ਹੀ ਹੋ ਉਹਨਾਂ ਨੇ ਉਹਨਾਂ ਬੰਨ ਬਣਾ ਤੇ ਕੁਝ ਚੰਗੇ ਕੰਮ ਬਹੁਤ ਕੀਤੇ ਆ ਕੁਝ ਮਾੜੇ ਵੀ ਹੋਏ ਹੋਣਗੇ ਪਰ ਹੁਣ ਵਾਲਿਆਂ ਨੇ ਕੀਤਾ ਹੀ ਕੁਛ ਨਹੀਂ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਕਲਕਾਨਪੁਰ ਜਿਹੜੀ ਦੇ ਮੰਡ ਕੇਂਦਰ ਦੇ ਵਿੱਚ ਆਏ ਜਿੱਕੇ ਹੜਾ ਦਾ ਜੱਜਾ ਲੈਣ ਤੇ ਉਹਨਾਂ ਵੱਲੋਂ ਕੋਈ ਮਦਦ ਵਗੈਰਾ ਕੀਤੀ ਗਈ ਹੈ ਕਿਸੇ ਨਾਲ ਦੀ ਸੋਇ ਕਿੰਨੇ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਥੋੜੇ ਦਿਨ ਪਹਿਲਾਂ ਸੁਲਤਾਨਪੁਰ ਤੇ ਮਾਡ ਹਰਕੇ ਦੇ ਵਿੱਚ ਹੋ ਕੇ ਜਾਈ ਨੇ ਜੇਤ ਮੰਤਰੀ ਵੀ ਹੋ ਕੇ ਗਏ ਨੇ ਇਹਨਾਂ ਵੱਲੋਂ ਕੋਈ ਹੱਥ ਸੰਗਰੀ ਜਾਂ ਕਿਸੇ ਤਰ੍ਹਾਂ ਦੀ ਕਿਸਾਨਾਂ ਦੀ ਕੋਈ ਮਦਦ ਕੀਤੀ ਗਈ ਹੈ ਮੈਂ ਜੇ ਕਿਸੇ ਨੂੰ ਦੇਰ ਤਾਹ ਕਿਲੋ 2 ਕਿਲੋ ਰਾਸ਼ਨ ਤੋਂ ਮਦਦ ਕਰਦੀ ਹੈ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਪਾਣੀ ਦੇ ਵਿੱਚ ਚੱਲਣ ਵਾਲੀਆਂ ਗੱਡੀਆਂ ਲੈ ਕੇ ਆਏ ਸੀਗੇ ਉਹ 2 ਘੰਟੇ ਬਾਅਦ ਹੀ ਵਾਪਸ ਲਈ ਜਾਂਦੇ ਨੇ ਸੀ ਜਾਂ ਕਾਂਗਰਸ ਆਪ ਜਿਹੜੇ ਸਰਕਾਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀਆਂ ਉਹਨਾਂ ਗੱਡੀਆਂ ਬਾਰੇ ਕਿ ਆਪਣਾ ਪ੍ਰਤਾਪ ਸਿੰਘ ਬਾਜਵਾ ਉਹਨਾਂ ਬਾਰੇ ਕੀ ਜਾਣਨਾ ਚਾਹੁੰਦੇ ਨੇ ਵੇਖੋ ਜੇ ਆਪ ਹੀ ਨਾ ਲੜਦੇ ਮੈਨੂੰ ਲੱਗਦਾ ਝੂਟੇ ਝਾਟੇ ਲੈਣ ਤੋਂ ਨਾ ਇਦਾਂ ਕਰਦੇ ਸ਼ਹਿਰ ਉਹ ਜਨਤਾ ਦੇ ਕੰਮ ਆ ਜਾਂਦੀਆਂ ਇੱਥੇ ਕਿੰਨੇ ਲੋਕ ਆ ਮੰਡ ਚ ਆਉਣ ਜਾਣ ਕੋ ਰਾਛਣ ਜਾਂਦਾ ਉਹਦੇ ਵਿੱਚ ਪਰ ਉਹ ਸੰਤ ਸਮੇਂ ਹੀ ਸੋਚਦੇ ਜਨਤਾ ਵਾਸਤੇ ਪਰ ਉਹ ਸ਼ਹਿਰੋਂ ਆਪਣੇ ਵਾਸਤੇ ਸੀਗੀਆਂ ਪਰ ਉਦੋਂ ਹੀ ਲੈ ਗਏ ਦੂਸਰੇ ਰੇਣੀ ਉਹ ਗੱਡੀਆਂ ਲੈ ਕੇ ਵੀ ਆਏ ਤੇ 2 ਘੰਟੇ ਬਾਅਦ ਵਾਪਸ ਵੀ ਚਲੀ ਜਾਂ ਗਈਆਂ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਦਾ ਕੋਈ ਪੋਲਿਟਿਕਲ ਗੱਲ ਬਾਰ-ਬਾਰ ਨਾ ਕਰੀਏ ਇਕੱਲੇ ਗਏ ਹੋਏ ਲੱਗਦਾ ਐਵੇਂ ਹੀ ਲੱਗਦਾ ਇਦਾਂ ਹੀ ਲੱਗਦਾ ਵੀ ਪੋਲਿਟਿਕਲ ਸਿਸਟਮ ਹੈ ਸੀਗਾ ਕਿ ਜੇ ਜਨਤਾ ਵਾਸਤੇ ਹੁੰਦੀ ਤੇ ਇਹ ਤੋਂ ਜਿਹੜੀ ਰਹਿੰਦੀ ਬਹੁਤ ਵਧੀਆ ਸੀ ਉਹ ਵਕਤ ਤੱਕ ਬੰਦ ਗੱਡੀਆਂ ਸੀਗੀਆਂ ਉਹਦਾ ਇਹ ਸੀਗਾ ਵੀ ਜਿੰਨੇ ਕਾਰਵਾਂ ਸੀ ਡੇਰੇ ਆ ਤੁਸੀਂ ਨਿਗਾਹ ਮਾਰ ਲਓ ਆ ਹੁਣ ਨਹੀਂ ਪਿਆ ਰਿਹਾ ਲੋਕਾਂ ਨੇ ਇੱਥੇ ਤੱਕ ਤਾਂ ਰਸਣ ਆ ਗਏ ਇਥੋਂ ਲੋਕਾਂ ਲੈ ਕੇ ਜਾਣਾ ਔਰ ਉਹਦੇ ਵਿੱਚ ਰੱਖ ਕੇ ਲ ਜਾਂਦੇ ਕੋਈ ਬਿਮਾਰ ਸੀ ਲੋਕ ਉਹਦੇ ਵਿੱਚ ਬੈਠ ਕੇ ਆਉਣੇ ਬੈਠ ਕੇ ਜਾਂਦੇ ਪਰ ਸ਼ਾਇਦ ਜਨਤਾ ਵਾਸਤੇ ਨਹੀਂ ਸੀ ਤੁਸੀਂ ਆਪਣੇ ਵੱਲੋਂ ਸਰਕਾਰ ਨੂੰ ਕੋਈ ਸਹਯਾ ਦੇਣਾ ਚਾਹੀਦਾ ਮੈਨੂੰ ਮੈਂ ਤਾਂ ਲਗਾਤੋਂ ਨਵੀਂ ਸਰਕਾਰ ਨੂੰ ਸਹਯਾ ਦੇਾਂਗੇ ਇਹਨਾਂ ਵਿਚਾਰਿਆਂ ਨੂੰ ਕੀ ਦੇਣਾ ਜੀ ਪਾਸੀ ਹੋ ਜਾਣਗੇ ਤੁਸੀਂ ਇਸ ਤੁਸੀਂ ਇਸ ਹਲਕੇ ਦੇ ਦਿਓ ਕਿਉਂਕਿ ਇਹ ਏਰੀਆ ਕਪੂਰਥਲਾ ਜ਼ਿਲ੍ਹੇ ਦੇ ਨਾਲ ਸੰਬੰਧਤ ਹੋ ਤੁਸੀਂ ਰਾਜਨੀਤੀ ਪੁਰੀ ਸਰਕਾਰਾਂ ਦੇ ਵਿੱਚ ਵੀ ਰਹੇ ਹੋ ਉਦੋਂ ਵੀ ਵੀ ਕੋਈ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਹੋਣ ਉਹਨਾਂ ਬਾਰੇ ਜ਼ਰੂਰ ਅਸੀਂ ਦੇਖੋ ਜੀ ਤੁਸੀਂ ਬੰਨ ਬੀਬੀ उपेंद्रਜੀਤ ਕੌਰ ਜੀ ਨੇ ਉਸ ਵੇਲੇ ਮੈਨੂੰ ਪਤਾ ਯਾਦ ਹੈ ਸਪਲੈਨਿੰਗ ਕਮਿਸ਼ਨ ਦੀ ਮੈਂ ਪਲਾਨਿੰਗ ਕਮੇਟੀ ਦੇ ਚੇਅਰਮੈਨ ਸੀ ਜੀ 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 8 ਕਰੋੜ ਰੁਪਏ ਜਦੋਂ ਆਇਆ ਡਰਾਵਾ ਵਾਸਤੇ ਤੇ ਬੀਬੀ ਉਪਿੰਦਰਜੀਤ ਕੋਰ ਨੇ ਸਾਰਾ ਇਹਨੂੰ ਐਡਵਾਂਸ ਤੁਸੀਂ ਬਣ ਬਣਾਤਾ ਇੱਥੇ ਕਿ ਬਣਾਇਆ ਸੀ ਸਾਰਾ ਐਡਵਾਂਸ ਤੁਸੀਂ ਜੀ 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 ਉਹ ਕਹਿੰਦੇ ਕਿ ਚਲੋ ਕੁਝ ਨਾ ਕੁਝ ਤੇ ਮੇਰੇ ਪਿੰਡ ਬਚ ਜਾਣ ਇਹ ਬਚ ਜਾਣਗੇ ਤੇ ਮੈਂ ਆਪਣੀ ਖੁਸ਼ਕਿਸਮਤੀ ਸਮਝਾਂਗੀ ਇਸੇ ਤਰ੍ਹਾਂ ਹਲਕਾ ਪੁਲਾਟ ਜਿਹੜਾ ਸੀ ਉੱਥੇ ਅਸੀਂ ਸਟੱਡ ਲਵਾਏ ਪੱਥਰਾਂ ਦੇ ਦੂਜੇ ਕਿਤੇ ਅਸੀਂ ਪੱਕਾ ਕੀਤਾ ਔਰ ਜੇ ਇਹ ਯੂ ਕਰਨਾ ਕਿ ਉਹ ਪਿੱਛੇ ਉਹ ਤੇ ਲੈ ਕੇ ਜੇ ਅਦੀ ਟੁੱਟਿਆ ਰਹੀ ਇੱਥੇ ਆ ਕੇ ਤਕਲੀਫ ਹੁੰਦੀ ਕਿ ਜਦੋਂ ਪਾਣੀ ਜ਼ਿਆਦਾ ਜਮਾ ਹੋ ਜਾਂਦਾ ਫਿਰ ਉੱਥੇ ਆ ਕੇ ਟੁੱਟ ਜਾਂਦਾ ਸੋ ਮੈਂ ਸਭੀ ਦੀ ਹੈ ਕਿ ਇਹ ਦਰਿਆ ਜਿਹੜੇ ਐ ਇਹਨਾਂ ਨੂੰ ਡੂੰਗਾ ਕਰਨਾ ਚਾਹੀਦਾ ਹਾਂਜੀ ਇਹਦੀ ਜਿੰਨੀ ਜਗ੍ਹਾ ਜਿੰਨਾ ਰਕਬਾ ਉਹਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਹੈ ਤਾਂ ਜੋ ਦਰਿਆ ਆਪਣੇ ਮਾਲਕੀ ਤੋਂ ਬਾਹਰ ਨਾ ਜਾ ਸਕੇ ਮਾਲਕੀ ਤੋਂ ਬਾਹਰ ਹੀ ਤਾਂ ਹੁੰਦਾ ਜਦੋਂ ਅਸੀਂ ਉਹਦੇ ਵਿੱਚ ਦਖਲਅੰਦਾਜ਼ੀ ਕਰਦੇ ਹਾਂ ਸੋ ਮੈਂ ਸਭੀ ਦੀ ਹੈ ਕਿ ਇਹ ਸਰਕਾਰਾਂ ਨੂੰ ਬੜਾ ਚਿੰਤਾ ਹੋਣੀ ਚਾਹੀਦੀ ਹੈ ਇਹ ਨਹੀਂ ਅੱਜ ਦੀ ਗੱਲ ਛੱਡ ਦਿੱਤੀ ਬਸ ਅਸੀਂ ਦੇਤਾ ਜੀ 6000 ਮਾਵਾ ਕਿੰਨਾ ਦੇ ਦੇਣਗੇ ਇੱਕ ਫਸਲ ਘੱਟੋ ਘਾਟੇ ਕਿੱਲੇ ਚ 70 8000 ਰੁਪਏ ਦੀ ਨਿਕਲਦੀ ਹੈ ਘੱਟੋ ਘਾਟ ਤੇ ਕਿੰਨੇ ਕਿੱਲੇ ਜਿਹੜੇ 3 ਲੱਖ ਕਿੱਲੇ ਤੋਂ ਜ਼ਿਆਦਾ ਏਕੜ ਤੋਂ ਜ਼ਿਆਦਾ ਜ਼ਮੀਨ ਖੇਤ ਚੜਕੀ ਹੁਣ ਉਹ ਜਿਹੜੇ ਘਰ ਜਿਹੜੇ ਜਿਹੜੀ ਸਰਕਾਰਾਂ ਤੇ ਹੁਣ ਮੈਂ ਕੀ ਕਹਾਂ ਜੀ ਕੋਈ ਕਹਿੰਦੇ ਮੁਰਗੀਆਂ ਦੇ ਵੀ ਪੈਸੇ ਦੇਵਾਂਗੇ ਬੱਕਰੀਆਂ ਦੇ ਵੀ ਦੇਵਾਂਗੇ ਕੋਈ ਬਾਤ ਵੀ ਨਹੀਂ ਪੁੱਛਦਾ ਕਿ ਤੇ ਇਹ ਤਾਂ ਪ੍ਰਮਾਤਮਾ ਦੇ ਸਿਰ ਤੇ ਹੀ ਹੈ ਵੀ ਜਿਹੜੇ ਅੱਜ ਲੋਕ ਹੌਸਲਾ ਕਰਕੇ ਬੈਠੇ ਹੈ ਲekin بڑا ਹੌਸਲਾ ਹੈ ਨਾ ਵੀ ਲੋਕਾਂ ਦਾ ਘਰ ਚੜੜੇ ਬੜੇ ਔਖੇ ਹੈ